ਦੋਸਤੋ, ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਨਿਕੇਸ਼ ਸ਼ਰਮਾ। ਇਸ ਵਕਤ ਦੀ ਖਬਰ ਹੁਸ਼ਿਆਰਪੁਰ ਚੌਹਾਲ ਰੋਡ ਤੋਂ ਆ ਰਹੀ ਹੈ, ਜਿੱਥੋਂ ਕਿ ਤੁਹਾਨੂੰ ਦੱਸ ਦਈਏ ਇੱਕ ਸਕਾਰਪੀਓ ਗੱਡੀ ਦੇ ਵਿੱਚ 8 ਤੋਂ 9 ਜਿਹੜੇ ਕਿ ਨੌਜਵਾਨ ਸਵਾਰ ਹੁੰਦੇ ਨੇ, ਤਾਂ ਉਹ ਚਿੰਤਪੁਰਨੀ ਮਾਤਾ ਤੋਂ ਮੱਥਾ ਟੇਕ ਕੇ ਜਿਹੜਾ ਕਿ ਆਉਂਦੇ ਨੇ, ਤਾਂ ਜਿਹੜਾ ਜਦੋਂ ਹੁਸ਼ਿਆਰਪੁਰ ਨਜ਼ਦੀਕ ਚੌਹਾਲ ਵਿਖੇ ਪਹੁੰਚਦੇ ਨੇ ਤਾਂ ਉਹਨਾਂ ਦੀ ਜਿਹੜੀ ਕਿ ਗੱਡੀ ਹੈ ਉਹ ਖਾਈ ਦੇ ਵਿੱਚ ਡਿੱਗ ਜਾਂਦੀ ਹੈ। ਸੋ ਤਸਵੀਰਾਂ ਵੀ ਤੁਹਾਨੂੰ ਇੱਕ ਵਾਰੀ ਦਿਖਾ ਦੇਣਾ ਚਾਹਾਂਗੇ ਕਿ ਜਿਹੜੀਆਂ ਕਿ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਭਿਆਨਕ accident ਇੱਥੇ ਹੋਇਆ ਹੈ ਤੇ ਗੱਡੀ ਜਿਹੜੀ ਕਿ ਓਵਰ ਸਪੀਡ ਹੋਣ ਦੇ ਨਾਲ ਜਿਹੜੀ ਕਿ ਥੱਲੇ ਉਹਨਾਂ ਨੌਜਵਾਨਾਂ ਦੇ ਵੱਲੋਂ ਉਤਰ ਗਈ। ਤੇ ਹਾਲਾਂਕਿ ਇੱਥੇ ਦੁਕਾਨਦਾਰਾਂ ਦੇ ਵੱਲੋਂ ਵੀ ਜਿਹੜੀ ਕਿ ਦੱਸਿਆ ਗਿਆ ਹੈ, ਗੱਡੀ ਜਿਹੜੀ ਕਿ ਚੌਹਾਲ ਵੱਲੋਂ ਹੁਸ਼ਿਆਰਪੁਰ ਵਾਲੀ ਸਾਈਡ ਨੂੰ ਆ ਰਹੀ ਸੀ, ਤਾਂ ਇਹ ਨੌਜਵਾਨ ਨੇ ਜਿਹੜੇ ਕਿ ਇਹ ਲੁਧਿਆਣੇ ਦੇ ਰਹਿਣ ਵਾਲੇ ਨੇ। ਤਾਂ ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਗੱਡੀ ਦੇ ਜਿਹੜੇ ਕਿ ਪਰਖੱਚੇ ਉੜੇ ਨਜ਼ਰ ਆ ਰਹੇ ਨੇ। ਇੰਨੀ ਹਾਈਟ ਤੋਂ ਜਿਹੜੀ ਕਿ ਗੱਡੀ ਹੈ ਉਹ ਥੱਲੇ ਗਿਰੀ ਹੈ, ਪਰ ਇਸ ਦੇ ਵਿੱਚ ਜਿਹੜੀ ਕਿ ਉਹ ਕੋਈ ਜਾਨੀ ਮਾਲੀ ਨੁਕਸਾਨ ਜਾਂ ਕਿਸੇ ਨੂੰ ਜਿਹੜੀ ਕਿ ਸੱਟ ਚੋਟ, ਜਿਹੜੀ ਕਿ ਗੰਭੀਰ ਸੱਟ ਚੋਟ ਨਹੀਂ ਲੱਗੀ ਹੈ। ਜਿਹੜੇ ਕਿ ਨੌਜਵਾਨ ਵੀ ਵਿੱਚ ਮੌਜੂਦ ਸੀ, ਉਹਨਾਂ ਨੂੰ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਸਹਿਯੋਗ ਦੇ ਨਾਲ ਵਿੱਚੋਂ ਦੀ ਕੱਢ ਲਿਆ ਗਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉਹ ਜਿਹੜੇ ਨੌਜਵਾਨ ਨੇ ਉਹ ਠੀਕ ਨੇ। ਮਾਤਾ ਚਿੰਤਪੁਰਨੀ ਮੱਥਾ ਟੇਕ ਕੇ ਜਿਹੜੇ ਕਿ ਇਹ ਨੌਜਵਾਨ ਆ ਰਹੇ ਸੀ, ਤਾਂ ਚੌਹਾਲ ਦੇ ਨਜ਼ਦੀਕ ਜਦੋਂ ਉਹ ਪਹੁੰਚਦੇ ਨੇ ਤਾਂ ਉੱਥੇ ਜਿਹੜਾ ਕਿ ਇਹ ਭਾਣਾ ਵਾਪਰ ਜਾਂਦਾ ਹੈ। ਉਹਨਾਂ ਦੀ ਗੱਡੀ ਜਿਹੜੀ ਕਿ ਓਵਰ ਸਪੀਡ ਹੋਣ ਦੇ ਨਾਲ ਥੱਲੇ ਉਤਰ ਜਾਂਦੀ ਹੈ ਖਾਈ ਦੇ ਵਿੱਚ। ਤੇ ਤੁਹਾਨੂੰ ਗੱਡੀ ਦੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ, ਗੱਡੀ ਦੇ ਵੀ ਪਰਖੱਚੇ ਜਿਹੜੇ ਕਿ ਉੜੇ ਨਜ਼ਰ ਆ ਰਹੇ ਨੇ। ਪਰ ਜਿਹੜਾ ਕਿ ਇੱਕ ਵੱਡੀ ਗੱਲ ਹੈ, ਇਸ ਦੇ ਵਿੱਚ ਕਿਤੇ ਨਾ ਕਿਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਜਿਹੜਾ ਕਿ ਮੱਥਾ ਟੇਕ ਕੇ ਆ ਰਹੇ ਸੀਗੇ ਚਿੰਤਪੁਰਨੀ ਮਾਤਾ ਦੇ, ਤਾਂ ਉਹਨਾਂ ਦੀ ਕਿਰਪਾ ਸਦਕੇ ਹੀ ਅਸੀਂ ਕਹਿ ਸਕਦੇ ਹਾਂ ਕਿਸੇ ਨੂੰ ਜਿਹੜੀ ਕਿ ਖਰੋਚ ਮਾੜੀ ਮੋਟੀਆਂ ਜ਼ਰੂਰ ਆਈਆਂ ਹੋਈਆਂ ਨੇ, ਪਰ ਜਿਹੜੀ ਕਿ ਮੇਜਰ ਕੋਈ ਗੰਭੀਰ ਸੱਟ ਚੋਟ ਕਿਸੇ ਦੇ ਨਹੀਂ ਲੱਗੀ। ਹਾਲਾਂਕਿ ਉਹ ਨੌਜਵਾਨ ਜਿਹੜੇ ਕਿ ਠੀਕ ਸੀਗੇ, ਪਰ ਉਹਨਾਂ ਦੇ ਮੂਹਰੇ ਜਿਹੜਾ ਕਿ ਕੈਮਰੇ ਦੇ ਸਾਹਮਣੇ ਆਉਣ ਤੋਂ ਜਿਹੜਾ ਕਿ ਇਤਲਾਹ ਕੀਤਾ ਜਾ ਰਿਹਾ ਹੈ, ਉਹਨਾਂ ਦੇ ਵੱਲੋਂ ਮਨਾ ਕੀਤਾ ਜਾ ਰਿਹਾ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਘਰ ਦੇ ਜਿਹੜੇ ਕਿ ਉਹਨਾਂ ਦੇ ਬਹੁਤ ਡਰ ਜਾਣਗੇ ਇਸ ਤੋਂ ਬਾਅਦ, ਜਿਸ ਦੇ ਕਰਕੇ ਉਹਨਾਂ ਵੱਲੋਂ ਕੈਮਰੇ ਮੂਹਰੇ ਨਹੀਂ ਆਇਆ ਜਾ ਰਿਹਾ ਹੈ। ਪਰ ਤੁਹਾਨੂੰ ਦੱਸ ਦਈਏ ਜਿਹੜੇ ਨੌਜਵਾਨ ਜਿੰਨੇ ਵੀ ਵਿੱਚ 8 ਤੋਂ 9 ਨੌਜਵਾਨ ਜਿਹੜੇ ਕਿ ਮੌਜੂਦ ਸੀਗੇ, ਉਹ ਸਾਰੇ ਜਿਹੜੇ ਕਿ ਠੀਕ ਨੇ। ਸੋ ਇਸ ਵਕਤ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਹੁਸ਼ਿਆਰਪੁਰ ਚੌਹਾਲ ਰੋਡ ਤੇ accident ਹੋਇਆ ਹੈ ਤੇ ਜਿੱਥੋਂ ਕਿ ਚੌਹਾਲ ਤੋਂ ਹੁਸ਼ਿਆਰਪੁਰ ਵੱਲ ਨੂੰ ਗੱਡੀ ਜਿਹੜੀ ਕਿ ਓਵਰ ਸਪੀਡ ਦੇ ਕਾਰਨ ਹੈ ਉਹ ਥੱਲੇ ਉਤਰ ਗਈ ਸੀਗੀ। ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਤੇ ਦੂਜੇ ਪਾਸੇ ਜੇਕਰ ਰੋਡ ਦੀ ਗੱਲ ਕਰੀਏ ਤਾਂ ਰੋਡ ਵੀ ਜਿੱਦਾਂ ਕਿ ਖੱਡੇ ਵੀ ਇਸ ਰੋਡ ਦੇ ਵਿੱਚ ਪਏ ਹੋਏ ਨੇ। ਹਾਲਾਂਕਿ ਇਹ ਓਵਰ ਸਪੀਡਿੰਗ ਕਰਕੇ ਹੋਇਆ ਹੈ, ਪਰ ਜਿਹੜੇ ਕਿ ਰੋਡ ਦੇ ਵਿੱਚ ਖੱਡੇ ਪਏ ਹੋਏ ਨੇ ਉਹਨਾਂ ਨੂੰ ਵੀ ਜਲਦੀ ਜਿਹੜਾ ਕਿ ਭਰਨ ਦਾ ਕੰਮ ਹੈ, ਉਹਨਾਂ ਦਾ ਪੈਚ ਵਰਕ ਜਿਹੜਾ ਕਿ ਜ਼ਰੂਰ ਕਰਵਾਉਣਾ ਚਾਹੀਦਾ ਹੈ, ਤਾਂ ਜੋ ਇਸ ਤਰ੍ਹਾਂ ਦਾ ਮੰਦਭਾਗੀ ਹਾਦਸਾ ਜਿਹੜਾ ਕਿ ਨਾ ਵਾਪਰ ਸਕੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.